ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਉਹਦੇ ਨੈਣਾਂ ਵਿੱਚ ਲੱਪ ਲੱਪ ਕੱਜਲਾ ਤੇ ਕੰਨਾਂ ਵਿੱਚ ਕੋਕਲੇ ਹਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਉਹਦੇ ਨੈਣਾਂ ਵਿੱਚ ਲੱਪ ਲੱਪ ਕਜਲਾ ਤੇ ਕੰਨਾਂ ਵਿੱਚ ਕੋਕਲੇ ਹਰੇ। ਮੁੱਖ ਤੇ ਪਸੀਨਾ ਉਹਦਾ ਖਾਵੇ ਇੰਜ ਮੇਲ ਨੀ, ਜਿਵੇਂ ਹੁੰਦੀ ਕੰਮੀਆਂ ਤੇ ਕੱਥੇ ਦੀ ਤਰੇਲ ਨੀ। ਉਹਦੇ ਹੱਥ ਵਿੱਚ ਉਹਦੇ ਹੱਥ ਜਿੱਡੀ ਲੰਮੀ ਧੌਣ ਵੇਖ ਕੇ ਪਹਿਲਾਂ ਪੌਣ ਮੋਰ ਵੀ ਡਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਰੰਗ ਦੀ ਪਿਆਜ ਤੇ ਸ਼ਰਾਬੀ ਉਹਦੀ ਟੋਰ ਨੀ, ਬਾਗਾਂ ਵਿੱਚੋਂ ਲੰਘਦੀ ਨੂੰ ਲੜ ਜਾਂਦੇ ਭੋਰ ਨੀ। ਉਹਦੇ ਵਾਲਾਂ ਵਿੱਚ ਮੱਸਿਆਂ ਨੂੰ ਵੇਖ ਕੇ ਕਿੰਨੇ ਚੰਨ ਡੁੱਬ ਕੇ ਮਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਗੋਰੇ ਹੱਥੀਂ ਦਾਤਰੀ ਨੇ ਪਾਇਆ ਏ ਹਨੇਰ ਨੀ, ਵੱਢ ਵੱਢ ਲਾਈ ਜਾਵੇ ਕਣਕਾਂ ਦੇ ਢੇਰ ਨੀ। ਗੋਰੇ ਹੱਥੀਂ ਦਾਤਰੀ ਨੇ ਪਾਇਆ ਏ ਹਨੇਰ ਨੀ, ਵੱਢ ਵੱਢ ਲਾਈ ਜਾਵੇ ਕਣਕਾਂ ਦੇ ਢੇਰ ਨੀ। ਉਹਨੂੰ ਧੁੱਪ ਵਿੱਚ ਭਖਦੀ ਨੂੰ ਵੇਖ ਕੇ ਬੱਦਲਾਂ ਨੇ ਨੈਣ ਨੇ ਭਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਉਹਦੇ ਨੈਣਾਂ ਵਿੱਚ ਲੱਪ ਲੱਪ ਕੱਜਲਾ ਤੇ ਕੰਨਾਂ ਵਿੱਚ ਕੋਕਲੇ ਹਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ।